ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। 17ਵੀਂ ਵਾਰ ਦੀਆਂ 10 ਪੌੜੀਆਂ ਸੰਪੂਰਨ ਹੋ ਗਈਆਂ ਸਨ। ਅਸ਼ਟ ਧਾਤ ਇਕ ਧਾਤ ਹੋਏ ਸਭ ਕੋ ਕੰਚਨ ਆਗ ਵਖਾਣੈ। ਪਾਰਸ ਨਾਲ ਛੂਹ ਕੇ ਅੱਠਾਂ ਦੀ ਇੱਕ ਧਾਤ ਹੋ ਜਾਂਦੀ, ਸਾਰੇ ਲੋਕ ਉਸ ਨੂੰ ਕੰਚਨ ਸੋਨਾ ਕਰਕੇ ਬੁਲਾਉਂਦੇ ਹਨ। ਰੂਪ ਅਨੂਪ ਸਰੂਪ ਹੋਏ ਮੁੱਲ ਅਮੁੱਲ ਪੰਚ ਪ੍ਰਵਾਣੈ। ਅਨੂਪਮ ਰੂਪ ਵਾਲਾ ਸਰੂਪ ਹੋ ਕੇ ਮੁੱਲ ਤੋਂ ਅਮੋਲਕ ਹੁੰਦਾ ਹੈ। ਅਰ ਪੰਚ ਸਟਾਵ ਲੋਕ ਉਸ ਨੂੰ ਪ੍ਰਮਾਣ ਕਰਦੇ ਹਨ ਕਿ ਠੀਕ ਸੋਨਾ ਹੈ। ਪੱਥਰ ਪਾਰਸ ਪਰਸੀਐ ਪਾਰਸ ਹੋਏ ਨਾ ਕੁਲ ਬਮਾਣੈ। ਪਰ ਪੱਥਰ ਪਾਰਸ ਦੇ ਨਾਲ ਪਰਸਣ ਕਰਕੇ ਪਾਰਸ ਨਹੀਂ ਬਣਦਾ, ਕਿਉਂਕਿ ਉਸ ਨੂੰ ਕੁੱਲ ਦਾ ਅਭਿਮਾਨ ਰਹਿੰਦਾ ਹੈ ਕਿ ਮੈਂ ਵੀ ਪਾਰਸ ਦੀ ਕੁੱਲ ਵਿੱਚੋਂ ਹਾਂ, ਇਹ ਵੀ ਪੱਥਰ, ਮੈਂ ਵੀ ਪੱਥਰ ਹਾਂ। ਪਾਣੀ ਅੰਦਰ ਸੱਟੀਐ ਤੜ ਪਰ ਡੁੱਬੈ ਭਾਰ ਭੁਲਾਣੈ। ਜਦੋਂ ਪਾਣੀ ਵਿਖੇ ਸਿੱਟੀਦਾ ਤਾਂ ਤਾਬੜ ਤੋਂ ਡੁੱਬ ਜਾਂਦਾ ਹੈ। ਅਭਿਮਾਨ ਵਿਖੇ ਭੁੱਲਿਆ ਰਹਿੰਦਾ ਕਿ ਮੈਂ ਭਾਰੀ ਵਸਤੂ ਹਾਂ। ਚਿੱਤ ਕਠੋਰ ਨ ਭਿੱਜਈ ਰਹੈ ਨਿਕੋਰ ਘੜੈ ਪਨ ਜਾਣੈ। ਪੱਥਰ ਦਾ ਚਿੱਤ ਕਰੜਾ, ਉਹ ਪਾਣੀ ਵਿਖੇ ਡੁੱਬ ਕੇ ਵੀ ਭਿੱਜਦਾ ਨਹੀਂ ਹੈ, ਅੰਦਰੋਂ ਸੁੱਕਾ ਰਹਿੰਦਾ, ਘੜੇ ਭੰਨਣ ਚੰਗੇ ਜਾਣਦਾ ਹੈ। ਅੱਗੀ ਅੰਦਰ ਫੁੱਟ ਜਾਏ ਅਹਿਰਨ ਘਾਣ ਅੰਦਰ ਹੈਰਾਣੈ। ਅੱਗ ਦੇ ਅੰਦਰ ਰੱਖੀਏ ਤਾਂ ਫੁੱਟ ਜਾਂਦਾ ਹੈ। ਅਹਿਰਨ ਦੇ ਹਥੌੜੇ ਦੇ ਅੰਦਰ ਵੀ ਹੈਰਾਨ ਹੁੰਦਾ, ਪਰ ਉਹ ਟੋਟੇ ਟੋਟੇ ਹੋ ਜਾਂਦਾ ਹੈ। ਅੱਗੇ ਦ੍ਰਿਸ਼ਟਾਂਤ ਦੋ ਤੁਕਾਂ ਵਿਖੇ ਦੱਸਦੇ ਨੇ ਕਿ ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਨ ਅੰਦਰ ਆਣੈ। ਮਨਮੁਖ ਸਾਧ ਸੰਗਤ ਵਿਖੇ ਗੁਰੂ ਸ਼ਬਦ ਨੂੰ ਸੁਣਦੇ ਤਾਂ ਹਨ, ਪਰੰਤੂ ਗੁਰੂ ਉਪਦੇਸ਼ ਨੂੰ ਧਾਰਨ ਨਹੀਂ ਕਰਦੇ। ਕਪਟ ਸਨੇਹੋ ਨਾ ਹੋਏ ਧਿਆਨ। ਕਪਟੀ ਨੂੰ ਜੁਰਾਵਰੀ ਨਾਲ ਪ੍ਰੇਮ ਨਹੀਂ ਕਰਨ ਲੱਗ ਸਕਦਾ। ਮਾਣਕ ਮੋਤੀ ਮਾਨਸਰ ਨਿਰਮਲ ਨੀਰ ਸਥਾਉ ਸੁਹੰਦਾ। ਸਾਧ ਸੰਗਤ ਰੂਪ ਮਾਨਸਰ ਵਿਖੇ ਮਾਣਕ ਮੋਤੀ ਅਤੇ ਨਿਰਮਲ ਪਾਣੀ ਹੈ, ਜਿੱਥੇ ਉਹ ਉਥਾਉ ਵੀ ਸੋਭ ਸੋਭ ਰਿਹਾ। ਨਾਮ ਦਾ ਪਾਣੀ, ਮਨ ਰੂਪ ਪਾਣੀ, ਮਾਣਕ ਅਰ ਗਿਆਨ ਮੋਤੀ ਹਨ। ਹੰਸ ਵੰਸ ਨਿਹਚਲ ਮਤੀ ਸੰਗਤ ਪੰਗਤ ਸਾਥ ਬਣੰਦਾ। ਹੰਸਾ ਦੀ ਵੰਸ਼ ਵਿੱਚ ਦ੍ਰਿੜ ਮਤ ਵਾਲੇ ਦੀ ਸੰਗਤ ਪੰਗਤ ਦਾ ਸਾਥ ਬਣਦਾ ਹੈ। ਮਾਣਕ ਮੋਤੀ ਚੋਗ ਚੋਗ ਮਾਨ ਮਹਿਤ ਆਨੰਦ ਵਧੰਦਾ। ਮਾਣਕ ਮੋਤੀਆਂ ਦਾ ਚੋਗਾ ਚੁਗ ਕੇ ਵੱਡੀ ਵਡਿਆਈ ਅਰ ਆਨੰਦ ਨੂੰ ਵਧਾਉਂਦੇ ਹਨ। ਕਾਉ ਨਿਥਾਉ ਨਿਨਾਉ ਹੈ ਹੰਸਾ ਵਿੱਚ ਉਦਾਸ ਹੋਵੰਦਾ। ਕਾਉ ਨਿਥਾਵਾਂ ਤੇ ਨਿਨਾਵਾਂ ਭੈੜੇ ਨਾਂ ਵਾਲਾ ਹੰਸਾ ਵਿੱਚ ਨਿਮੂਜਣਾ ਹੋ ਕੇ ਬੈਠਦਾ, ਕਿਉਂਕਿ ਜੋ ਆਸਾ ਇਸ਼ਟ ਉਪਾਸ਼ਨਾ ਖਾਣ ਪਾਣ ਅਤੇ ਪਹਿਰਾਣ ਦੀ ਇੱਛਾ ਚੀਜ਼ਾਂ ਹੰਸਾ ਨਾਲ ਮੇਲ ਨਹੀਂ ਰੱਖਦੀਆਂ, ਇਸ ਲਈ ਉਦਾਸੀਨ ਰਹਿੰਦਾ ਹੈ।
ਭਾਖਿਆ ਭਖ ਅਭਖ ਭਖ ਵਣ ਵਣ ਅੰਦਰ ਭਰਮ ਪਵੰਦਾ। ਪਖਣ ਤੋਂ ਜੋ ਭਵੱਖ ਹੈ ਵਿਸ਼ਾ ਉਸ ਭਵੱਖਣ ਨੂੰ ਭਖਦਾ ਭੋਗਦਾ ਅਰ ਵਣ ਵਣ ਕਹੀਏ ਇੱਕ ਕਰੀਰ ਪਰ ਭਾਵ ਕੁਸੰਗ ਵਿਖੇ ਜਾ ਬੈਠਦਾ ਹੈ। ਭਖ ਵਸਤੂ ਨੂੰ ਭਖ ਕਰਕੇ ਅਭਖ ਨੂੰ ਭਖਦੇ ਹਨ, ਭਾਵ ਸੰਤਾਂ ਦੀ ਉਸਤਤ ਛੱਡ ਕੇ ਨਿੰਦਾ ਨੂੰ ਕਬੂਲਦੇ ਹਨ। ਸਾਧ ਸੰਗਤ ਗੁਰ ਸ਼ਬਦ ਸੁਣ ਤਨ ਅੰਦਰ ਮਨ ਥਿਰ ਨ ਰਹੰਦਾ। ਸਾਧ ਸੰਗਤ ਵਿਖੇ ਮਨਮੁਖ ਗੁਰੂ ਦਾ ਸ਼ਬਦ ਸੁਣਦਾ ਤਾਂ ਹੈ, ਪਰੰਤੂ ਉਸ ਦਾ ਮਨ ਸਰੀਰ ਵਿਖੇ ਸਥਿਰ ਹੋ ਕੇ ਨਹੀਂ ਬੈਠਦਾ, ਭਾਵ ਵਿਸ਼ਿਆਂ ਵੱਲ ਦੌੜਦਾ ਹੈ। ਬੱਜਰ ਕਪਾਟ ਨਾ ਖੁੱਲੈ ਜੰਦਾ, ਇਸੇ ਕਾਰਨ ਬੱਜਰ ਕਪਾਟਾਂ ਦੇ ਜੰਦਰੇ ਅੰਤঃਕਰਨ ਤੋਂ ਨਹੀਂ ਖੁੱਲ੍ਹਦੇ। ਰੋਗੀ ਮਾਨਸ ਹੋਏ ਕੈ ਫਿਰਦਾ ਬਾਹਲੇ ਵੈਦ ਪੁਛੰਦਾ। ਮਨੁੱਖੀ ਰੋਗ ਹੋ ਕੇ ਬਾਹਰਲੇ ਵੈਦਾਂ ਨੂੰ ਪੁੱਛਦਾ ਹੋਇਆ ਹੱਥ ਦਿਖਾਉਂਦਾ ਫਿਰਦਾ ਹੈ। ਕੱਚਾ ਵੈਦ ਨਾ ਜਾਣਨੀ ਵੇਦਨ ਦਾਰੂ ਰੋਗੀ ਸੰਦਾ। ਕੱਚਾ ਅਨਪੜ੍ਹ ਹਕੀਮ ਜੋਗੀ ਦੀ ਪੀੜਾ ਤੇ ਉਸ ਦਾ ਦਾਰੂ ਨਹੀਂ ਜਾਣਦਾ। ਭਈ ਮਰਜ ਦੀ ਅਰ ਔਖਦੀ ਕੀ ਹੈ, ਹੋਰੋ ਦਾਰੂ ਰੋਗ ਹੋਰ ਹੋਏ ਪਚਾਇੜ ਦੁੱਖ ਸਹੰਦਾ। ਹੋਰ ਹੀ ਦਾਰੂ ਹੁੰਦਾ ਯਾਰ ਮਰਜ ਵੀ ਹੋਰ ਹੁੰਦੀ ਹੈ, ਇਸ ਕਰਕੇ ਚਪੇੜ ਹੋ ਕੇ ਦੁੱਖ ਸਹਾਰਦਾ ਹੈ। ਆਵੈ ਵੈਦ ਸੋ ਵੈਦ ਘਰ ਦਾਰੂ ਦੱਸੈ ਰੋਗ ਲਹੰਦਾ। ਜਦੋਂ ਕੋਈ ਸ਼੍ਰੋਮਣੀ ਹਕੀਮ ਘਰ ਵਿਖੇ ਆਉਂਦਾ ਤਾਂ ਉਸ ਦੇ ਇਸ ਦਾਰੂ ਦੱਸਣ ਨਾਲ ਰੋਗ ਹਟ ਜਾਂਦਾ ਹੈ। ਸੰਜਮ ਹਰਹਿ ਨ ਖਾਏ ਪੱਥ ਖੱਟਾ ਮਿੱਠਾ ਸੌ ਚਖੰਦਾ। ਜੇਕਰ ਮਰੀਜ਼ ਪਰਹੇਜ਼ਗਾਰੀ ਨਾ ਰੱਖੇ, ਪੱਥ ਵਸਤੂ ਨਾ ਖਾਵੇ, ਖੱਟਾ ਮਿੱਠਾ ਸਾਰੇ ਸਵਾਦ ਚੱਖਣ ਲੱਗ ਜਾਵੇ, ਦੋਸ਼ ਨ ਦਾਰੂ ਵੈਦ ਨੂੰ ਵਿਣ ਸੰਜਮ ਨਿਤ ਰੋਗ ਵਧੰਦਾ। ਦਾਰੂ ਅਤੇ ਵੈਦ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਪਰਹੇਜ਼ ਤੋਂ ਬਾਅਦ ਨਿਤ ਮਰਜ਼ ਵੱਧਦੀ ਜਾਵੇਗੀ। ਕਪਟ ਸਨੇਹੀ ਹੋਏ ਕੈ ਸਾਧ ਸੰਗਤ ਵਿੱਚ ਆਏ ਵਹੰਦਾ। ਝੂਠੇ ਪ੍ਰੇਮੀ ਮਨਮੁਖ ਲੋਕ ਸਾਧ ਸੰਗਤ ਵਿਖੇ ਆ ਬੈਠਦੇ ਹਨ, ਪਰ ਦੱਸਦੇ ਹਨ ਕਿ ਅਸੀਂ ਵੀ ਵੱਡੇ ਪ੍ਰੇਮ ਨਾਲ ਆਏ ਹਾਂ। ਦੁਰਮਤ ਦੂਜੈ ਭਾਏ ਪਚੰਦਾ। ਮਨਮੁਖ ਖੋਟੀ ਮਤ ਵਾਲਾ ਦੂਜੇ ਭਾਉ ਵਿਖੇ ਹੀ ਸੜਦਾ ਹੈ। ਚੋਆ ਚੰਦਨ ਮੈਦ ਲੈ ਮੇਲ ਕਪੂਰ ਕਥੂਰੀ ਸੰਦਾ। ਚੋਆ ਚੰਦਨ ਮੁਸਕ ਬਿਲਾਈ ਲੈ ਕੇ ਕਪੂਰ ਅਤੇ ਕਸਤੂਰੀ ਦਾ ਮੇਲ ਨਾਲ ਕਰਦਾ ਹੈ। ਸਭ ਸੁਗੰਧ ਰਲਾਏ ਕੈ ਗੁਰ ਕਾਂਦੀ ਅਰਗਜਾ ਕਰੰਦਾ। ਕਹਿੰਦੇ ਸਾਰੀਆਂ ਅੱਠ ਸੁਗੰਧਾਂ ਰਲਾ ਕੇ ਗੁਰ ਗਾਂਧੀ ਗੁਰੂ ਦਾ ਵੱਡਾ ਅਤਾਰ ਅਰਗਜਾ ਨਾਮ ਇੱਕ ਸੁਗੰਧੀ ਬਣਾਉਂਦਾ ਹੈ। ਮਜਲਸ ਆਵੈ ਸਾਹਿਬਾ ਗੁਣ ਅੰਦਰ ਹੋਏ ਗੁਣ ਮਹਿਕੰਦਾ। ਅਰਗਜ ਦਾ ਜਦੋਂ ਵੱਡਿਆਂ ਲੋਕਾਂ ਦੀ ਸਭਾ ਵਿਖੇ ਆਉਂਦਾ ਹੈ, ਜਿਨ੍ਹਾਂ ਦੇ ਅੰਦਰ ਗੁਣ ਦੀ ਕਦਰ ਹੈ, ਉੱਥੇ ਗੁਣ ਹੋ ਕੇ ਮਹਿਕਦਾ ਹੈ।
ਗਧਾ ਦੇਹੀ ਖੌਲੀਐ ਸਾਰ ਨ ਜਾਣੈ ਨਰਕ ਭਵੰਦਾ। ਉਹ ਅਰਗਜਾ ਖੋਤੇ ਦੀ ਦੇਹੀ ਪਰ ਮੱਲੀਏ, ਉਹ ਰੂੜੀ ਉੱਤੇ ਭੌਣ ਵਾਲਾ ਉਸ ਦੀ ਕਦਰ ਨਹੀਂ ਜਾਣਦਾ। ਸਾਧ ਸੰਗਤ ਗੁਰ ਸ਼ਬਦ ਸੁਣ ਭਾਉ ਭਗਤ ਹਿਰਦੈ ਨ ਤਰੰਦਾ। ਤਿਵੇਂ ਸਾਧ ਸੰਗਤ ਵਿਖੇ ਗੁਰੂ ਸ਼ਬਦ ਨੂੰ ਸੁਣ ਕੇ ਪ੍ਰੇਮਾ ਭਗਤੀ ਨੂੰ ਮਨਮੁਖ ਧਾਰਨ ਕਰਦਾ ਹੈ। ਅੰਨਾ ਅੱਖੀ ਹੋਦਈ ਬੋਲਾ ਕੰਨਾ ਸੁਣ ਨਾ ਸੁਣੰਦਾ। ਕਹਿੰਦੇ ਅੱਖੀ ਦੇ ਹੁੰਦਿਆਂ ਸਾਧ ਸੰਗਤ ਦਾ ਦਰਸ਼ਨ ਕਰਦਾ ਹੋਇਆ ਵੀ ਅੰਨਾ, ਪਰ ਕੰਨੀ ਕਥਾ ਸੁਣਦਿਆਂ ਵੀ ਨਾ ਮੰਨਣ ਕਰਕੇ ਬੋਲਾ ਬਣ ਜਾਂਦਾ ਹੈ। ਜੇ ਕੋਈ ਬਾਹਰਲੀ ਖਿੱਚ ਕਰੇ ਤਾਂ ਬੱਧਾ ਚੱਟੀ ਜਾਏ ਪਰੰਦਾ, ਬੱਧਾ ਚੱਟੀ ਜਾ ਕੇ ਪਰ ਛੱਡਦਾ ਹੈ। ਧੋਤੇ ਹੋਵਣ ਉਜਲੇ ਪਾਟ ਪਟੰਬਰ ਖਰੇ ਅਮੋਲੇ। ਰੇਸ਼ਮ ਤੇ ਰੇਸ਼ਮ ਦੇ ਕੱਪੜੇ ਧੋਤਿਆਂ ਉਜਲ ਹੋ ਜਾਂਦੇ ਹਨ ਤੇ ਖਰੇ ਅਮੋਲਕ ਜਾਂਦੇ ਹਨ। ਖਾਰ ਰੰਗ ਬਰੰਗੀ ਰੰਗੀਆਂ ਸਭੇ ਰੰਗ ਸੁਰੰਗ ਅਡੋਲੇ। ਨਾਨਾ ਭਾਂਤ ਦੇ ਲਾਲ ਪੀਲੇ ਆਦਿ ਰੰਗਾਂ ਨਾਲ ਰੰਗੀਦੇ ਹਨ ਸਾਰੇ ਸੋਹਣੇ ਰੰਗ ਅਡੋਲ ਕਹੀਏ ਪੱਕੇ ਚੜ੍ਹਦੇ ਹਨ। ਸਾਹਿਬ ਲੈ ਲੈ ਪਹਿਨ ਦੇ ਰੂਪ ਰੰਗ ਰਸ ਵੰਸ ਨਿਕੋਲੇ। ਅਮੀਰ ਲੋਕ ਮੁੱਲ ਲੈ ਕੇ ਪਟੰਬਰਾਂ ਨੂੰ ਪਹਿਨ ਕੇ ਰੂਪ ਰੰਗ ਅਰ ਪ੍ਰੇਮ ਵਿੱਚ ਵੰਸ ਨਿਕੋਲੇ ਨੇਕ ਕੁੱਲ ਦੇ ਭਸਦੇ ਹਨ। ਪਟੰਬਰਾਂ ਨਾਲ ਰੂਪ ਰੰਗਾਦ ਵਿਖੇ ਨੇਕ ਘਰਾਣੇ ਦੇ ਕਹੀਦੇ ਹਨ। ਸੋਭਾਵੰਤ ਸੁਹਾਵਣੇ ਚੱਜ ਅਚਾਰ ਸੀਗਾਰ ਵਿਚੋਲੇ। ਇਹ ਰੇਸ਼ਮੀ ਕੱਪੜੇ ਚੱਜ ਵਿਆਹ ਆਦਿ ਢੰਗਾਂ ਪੂਜਾ ਕਾਰਜਾਂ ਸ਼ਿੰਗਾਰਾਂ ਦੇ ਵਿਚੋਲ ਰੂਪ ਦੀ ਮਹਿਮਾ ਵਧਾਉਣ ਵਾਲੇ ਲੋਕ ਹੋ ਕੇ ਸੋਭਾ ਵਾਲੇ ਤੇ ਸੁਹਾਵਣੇ ਕਰਦੇ ਹਨ। ਪਹਿਨਾਊਆ ਨੂੰ ਕਾਲਾ ਕੰਬਲ ਉਜਲਾ ਹੋਏ ਨਾ ਧੋਤੇ ਰੰਗ ਨਿਰੋਲੇ। ਕਾਲਾ ਕੰਬਲ ਭੂਰਾ ਹੋ ਧੋਣ ਨਾਲ ਉਜਲਾ ਨਹੀਂ ਹੁੰਦਾ, ਅਰ ਨਾ ਹੀ ਉਹ ਪਰ ਕੋਈ ਸ਼ੁੱਧ ਰੰਗ ਹੀ ਚੜ੍ਹਦਾ। ਜਿਹਾ ਸਾਕਤ ਕਾਰੀ ਕਾਮਰੀ ਧੋਏ ਹੋਏ ਨਾ ਸੰਤ। ਕਹਿੰਦੇ ਸਾਧ ਸੰਗਤ ਗੁਰ ਸ਼ਬਦ ਸੁਣ ਝਾਕੈ ਅੰਦਰ ਨੀਰ ਵਿਰੋਲੇ। ਸਾਕਤ ਲੋਕ ਸਾਧ ਸੰਗਤ ਵਿਖੇ ਗੁਰ ਸ਼ਬਦ ਨੂੰ ਸੁਣ ਕੇ ਮਾਇਆ ਨੂੰ ਮਨ ਦੇ ਅੰਦਰ ਤਾੜਦੇ ਔਰ ਪਾਣੀ ਹੀ ਰਿੜਕਦੇ ਹਨ। ਕੋ ਜੋ ਜਿਸ ਮਨ ਦੇ ਧਾਰਨ ਕਰਨਾ ਸੀ ਉਹ ਮਾਇਆ ਦੀ ਝਾਗ ਵਿੱਚ ਹੈ, ਇਸ ਲਈ ਮੱਖਣੋਂ ਸੱਖਣਾ ਰਹਿੰਦਾ ਹੈ। ਕਪਟ ਸਨੇਹੀ ਉਜੜ ਖੋਲੇ। ਕਪਟੀ ਲੋਕ ਉਜੜੇ ਘਰ ਵਾਂਗੂ ਹਨ। ਸੋ ਸੰਗਤ ਜੀ, 15 ਪੌੜੀਆਂ ਇਸ ਦੀਆਂ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।